ਪੰਜਾਬ ਦੀ ਸਭ ਤੋਂ ਵੱਡੀ ਮੰਡੀ ਦੇ ਤੌਰ ਤੇ ਜਾਣੀ ਜਾਂਦੀ ਬਟਾਲਾ ਵਿਖੇ ਪਾਰਕਿੰਗ ਦੀ ਪਰਚੀ ਨੂੰ ਲੈ ਕੇ ਟਰੱਕ ਡਰਾਈਵਰਾਂ ਅਤੇ ਠੇਕੇਦਾਰ ਵਿਚਾਲੇ ਦੀਵਾਦ ਉਸ ਤਮੇ ਪਖੰਡ ਦੇ ਅਸਾਰ ਬਣ ਗਏ ਜਦੋਂ ਟਰੱਕ ਡਰਾਈਵਰਾਂ ਠੇਕੇਦਾਰਾਂ ਵੱਲੋਂ ਖਾਲੀ ਗੱਡੀਆਂ ਦੀ ਪਾਰਕਿੰਗ ਵਸੂਲਣ ਲਈ 80 ਰੁਪਏ ਦੀ ਨਿਰਧਾਰਿਤ ਪਰਚੀ ਦੀ ਬਜਾਏ 200 ਰੁਪਏ ਵਸੂਲਣ ਅਤੇ ਪਾਰਕਿੰਗ ਪਰਚੀ ਨਾ ਕਟਾਉਣ ਤੇ ਟਰੱਕਾਂ ਦੇ ਟਾਇਰਾਂ ਦੀ ਹਵਾ ਕੱਢਣ ਅਤੇ ਗੁੰਡਾਗਰਦੀ ਕਰਨ ਦੇ ਦੋਸ਼ ਲਗਾਉਣ ਲੱਗ ਪਏ। ਡਰਾਈਵਰਾਂ ਨੇ ਦੋਸ਼ ਲਗਾਏ ਕਿ ਠੇਕੇਦਾਰਾਂ ਵੱਲੋਂ ਦਿੱਤੇ ਦਿਨੇ ਇੱਕ ਟਰੱਕ ਡਰਾਈਵਰ ਦੇ ਖਾਲੀ ਟਰੱਕ ਹੋਣ ਕਾਰਨ ਪਰਚੀ ਜਿਹੜੀ ਹੈ ਯਾ ਨਾ ਕਟਾਉਣ ਤੇ ਅੜਨ ਦੇ ਉਸਦੇ ਟਰੱਕ ਦੇ ਟਾਇਰ ਦੀ ਹਵਾ ਜਿਹੜੀ ਹੈ ਉਹ ਕੱਢੀ ਗਈ ਅਤੇ ਉਸਦੇ ਨਾਲ ਮਾਰਕਟਾਈ ਦੀ ਕੀਤੀ ਗਈ। ਡਰਾਈਵਰਾਂ ਦੀ ਮੰਗ ਹੈ ਕਿ ਠੇਕੇਦਾਰ ਮਨਮਾਨੀ ਜਿਹੜੀ ਹੈ ਉਹ ਰੋਕੀ ਜਾਵੇ ਤੇ ਦੂਜੇ ਪਾਸੇ ਠੇਕੇਦਾਰ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਉਸ ਮੰਡੀ ਦੇ ਅੰਦਰ ਜਿਹੜਾ ਹੈ ਟਰੱਕ ਲਗਾਉਣ ਵਾਲੇ ਟਰੱਕ ਡਰਾਈਵਰਾਂ ਦੀ ਪਾਰਕਿੰਗ ਪਰਚੀ ਕੱਟਣ ਦਾ ਹੱਕਦਾਰ ਹੈ ਠੇਕੇਦਾਰ ਮਨਜੀਤ ਨੇ ਦੱਸਿਆ ਕਿ ਪਾਰਕਿੰਗ ਦਾ ਠੇਕਾ ਉਸ ਦੀ ਪਤਨੀ ਦੇ ਨਾਂ ਤੇ ਹੈ ਤੇ ਉਹ ਜਿਹੜਾ ਹੈ ਡਰਾਈਵਰਾਂ ਕੋਲੋਂ ਪਾਰਕਿੰਗ ਫੀਸ ਦੀ வசooli ਕਰਨ ਦਾ ਹੱਕਦਾਰ ਹੈ ਪਾਰਕਿੰਗ 30 ਰੁਪਏ ਤੋਂ 200 ਰੁਪਏ ਬਸੂਲਣ ਦੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਉਹਨਾਂ ਨੇ ਤੇ ਕਿਹਾ ਹੈ ਕਿ ਆਰਟੀਆਂ ਨੇ ਕੁਝ ਜਿਹੜੇ ਡਰਾਈਵਰ ਮਹੀਨਾ ਮਹੀਨਾ ਪਰ ਆਪਣੇ ਟਰੱਕ ਮੰਡੀ ਵਿੱਚ ਲਗਾਏ ਰੱਖਦੇ ਨੇ ਕਿਉਂਕਿ ਉਹਨਾਂ ਦੇ ਘਰਾਂ ਦੇ ਨੇੜੇ ਟਰੱਕ ਲਗਾਉਣ ਲਈ ਜਗ੍ਹਾ ਨਹੀਂ ਹੁੰਦੀ ਪਰ ਇੰਨਾ ਖਾਲੀ ਟਰੱਕ ਮੰਡੀ ਵਿੱਚ ਲਗਾਉਣ ਵਾਲੇ ਡਰਾਈਵਰਾਂ ਕੋਲੋਂ ਵੀ ਪਾਰਕਿੰਗ ਫੀਸ ਵਸੂਲਣ ਦਾ ਹੱਕਦਾਰ ਹੈ ਜਿਸ ਦੇ ਕੋਲ ਨਿਖਿਤਾ ਦੇਸ਼ ਹੈ ਉਹੀ ਡਰਾਈਵਰ ਜਿਹੜਾ ਆਰਟੀਆਂ ਦੀ ਸ਼ਾਹੀ ਤੇ ਉਸ ਨੂੰ ਜਿਹੜਾ ਹੈ ਪੈਸੇ ਦੇਣ ਤੋਂ ਇਨਕਾਰੀ ਕਰਦੇ ਨੇ ਉਹਨਾਂ ਨੇ ਕਿਹਾ ਕਿ ਇਸਦੇ ਲਈ ਐਸ.ਡੀ.ਐਮ ਬਟਾਲਾ ਨੂੰ ਵੀ ਡਾਕ ਰਾਹੀਂ ਸ਼ਿਕਾਇਤ ਜਿਹੜੀ ਆ ਦਰਜ ਕਰਵਾਈ ਗਈ ਹੈ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਟਰੱਕ ਜਾਂ ਗੱਡੀ ਜਿਹੜੀ ਮੰਡੀ ਦੇ ਗੇਟ ਦੇ ਅੰਦਰ ਐਂਟਰ ਹੁੰਦੀ ਹੈ ਉਸ ਦੀ ਐਂਟਰੀ ਫੀਸ ਵਸੂਲਣ ਦਾ ਹੱਕਦਾਰ ਹੈ। ਮੇਰਾ ਨਾਮ ਸ਼ਮੇਂਦਰ ਚੰਗੀ ਜੀ। ਇਹ ਟੂ ਅਟਵਾ ਇਹਦਾ ਕੰਮ ਕਰਦਿਆਂ ਗੱਡੀ ਇੱਕ 10 ਦੀ ਗੱਡੀ ਹੈ ਦੇਖੋ। ਅੱਛੀ ਵੀ ਪਰਚੀ ਆ। ਇਹ ਧੱਕੇ ਨਾਲ 225 ਪਰਚੀ ਕੱਟਦੀ ਹੈ। ਕੌਣ? ਇਹ ਗੁਮਜੀਤ ਸਿੰਘ। ਤੇ ਪਰसों ਮੈਂ ਗੱਡੀ ਲੈ ਕੇ ਆਇਆ ਹਾਂ। ਤੇ ਮੇਰੇ ਮਗਰ ਆ ਕੇ ਨੇ ਮੇਰੀ ਗੱਡੀ ਹਵਾ ਕੱਢੀ ਨਾ ਮੇਰੇ ਵੀਰ ਬਾਪ ਬਟੇ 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 ਤੋੜੇ ਆ ਕਿਹੜੀ ਗੱਲਾਂ ਹਵਾ ਕੱਢੀ ਕਿਹਦੇ 25 ਘਟਾਓ 200 ਰੁਪਏ 25 ਘਟਾਓ ਮੈਂ ਪਰਚੀ ਨਹੀਂ ਘਟਾਈਏ ਦੋਹੇ ਪਿਓ ਪਤਾ ਆ ਕੇ ਮੇਨੇ ਰੱਤੀ ਪੈ ਗਏ ਦੋਹੇ ਪਿਓ ਪਤਾ ਆ ਕੇ ਮੇਰੀ ਹਵੇ ਟਾਇਰ ਦੇ ਅਗਲੇ ਹਵਾ ਕੱਢੀ ਆ ਜੀ ਇੱਕ ਨਿਕਲੀ ਆ ਬਾ ਉਹਦੇ ਵੀਡੀਓ ਬਣੀ ਆ ਤੇ ਮੇਰੇ ਪੀਰ ਬਟੇ ਤੋੜੇ ਨਾ ਨੇ ਤੇ ਮੈਨੂੰ ਗਾਲਾ ਗੋਲਾ ਵੀ ਕੱਢੀਆਂ ਨਾ ਨੇ ਨੇ ਕੋਈ ਪਲੇਨ ਨਹੀਂ ਕੀਤੀ ਮੈਂ ਬੰਦੇ ਮੈਂ ਕੀਤੀ ਗੱਲ ਬੰਦੇ ਨਾ ਬੰਦੇ ਜਾਂਦੇ ਨਹੀਂ ਆ ਬਹਿ ਕੇ ਫਾਸਲਾ ਕਰ ਲੈਣੇ ਆ ਫਾਸਲਾ ਕਰਕੇ ਫੇਰ ਬਾਅਦ ਚ ਫੋਟੋ ਕਰ ਮੇਰਾ ਅੱਜ ਵੀ ਟਿਪ ਕਲੇਰ ਅਸੀਂ ਪੈ ਗਿਆ ਕੱਲ ਹੋਰੀ ਕੱਲ ਹੋ ਸਕਦਾ ਕੋਈ ਮੈਂ ਕੱਲ ਕੱਲ ਕਾਲੀ ਕੀਤੀ ਐਂ ਕੰਮ ਕਰਦਾ ਮੇਰਾ ਜੋਤ ਸਿੰਘ ਨਾਮ ਦਾਣਾ ਮੰਡੀ ਚ ਆਪਣੀਆਂ ਗੱਡੀਆਂ ਕੰਮ ਕਰਦੀਆਂ ਇੱਥੇ ਢੋਆ ਢੋਆਈ ਜਾਂਦੀਆਂ ਆੜਤੀਆਂ ਦੇ ਮਤਲ ਲੈਈਦੀਆਂ ਗੱਡੀਆਂ ਇੱਥੇ ਦੁਕਾਨਾਂ ਦੇ 200 ਰੁਪਇਆ ਪਰਚੀ ਨਜਾਇਜ਼ ਲੈਂਦੇ ਆ 80 ਰੁਪਇਆ ਦਾ ਸਰਕਾਰੀ ਰੇਟ ਆ ਕਿਹੜੀ ਗੱਡੀ ਦਾ 10 ਚੱਕੀ ਦਾ ਗੱਡੀ ਦਾ ਕਾਨੂੰਨ ਤੌਰ ਤੇ 80 ਰੁਪਇਆ ਪਰਚੀ ਸਾਡੇ ਕੋਲ ਲਿਸਟ ਵੀ ਹੈਗੀ ਆ ਜਿਹਦੇ ਵਿੱਚ 80 ਰੁਪਇਆ ਰੇਟ ਆ ਤੇ 200 ਰੁਪਇਆ ਲਿਆ ਜਾਂਦਾ ਉਹਦੀ ਵੀ ਸਾਡੇ ਕੋਲ ਪਰਚੀ ਹੈਗੀ ਆ ਇਹਦਾ ਕੋਈ ਮਤਲਬ ਮਸਲਾ ਹਲ ਹੋਣਾ ਚਾਹੀਦਾ ਕਿੰਨੇ ਚਿਰ ਤੋਂ ਚੱਲਦਾ ਸਰ ਇਹ ਘਟੋ ਘਾਟੇ 3-4 ਸਾਲ ਹੋ ਗਏ ਜੀ ਇਹ ਕੰਮ ਬੜੀਆਂ ਕੰਪਲੇਂਟਾਂ ਆਈਆਂ ਕੋਈ ਇਹਦੀ ਸੁਣਵਾਈ ਨਹੀਂ ਹੈਗੀ ਜੇ ਇਹਦਾ ਕੋਈ ਮਸਲਾ ਹਲ ਹੋਣਾ ਚਾਹੀਦਾ ਖਾਲੀ ਗੱਡੀਆਂ ਦੀ ਪਰਚੀ ਮੰਗਣ ਡਿਆ ਕਿੱਥੇ ਖਲਾਰੀਏ ਦੱਸੋ ਕੋਈ ਪਾਰਕਿੰਗ ਨਹੀਂ ਕੋਈ ਨਹੀਂ ਲੈਣਾ ਨਹੀਂ ਕੋਈ ਦੇਣਾ ਨਹੀਂ ਉਹ ਪਹਿਲਾਂ ਕੋਈ ਇਦਾਂ ਦੀ ਇੰਨਾ ਪਰੇਸ਼ਾਨੀ ਦਾ ਕੋਈ ਹ ਨਹੀਂ ਸੀਗੀ ਅਜੋਂ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਹੈ ਉਦੋਂ ਦਾ ਤੰਗ ਕਰਦਾ ਵਾ ਖਾਲੀ ਗੱਡੀਆਂ ਦੀ ਕਲੀ ਨਾ ਹੀ ਪਰਚੀ ਦਿੱਤੀ ਅੰਦਰ ਲਾਉਂਦੀ ਸਾਡੇ ਬਜ਼ੁਰਗ ਵੀ ਇਸੇ ਮਾੜੀ ਜੇ ਕੰਮ ਕਰਦੇ ਰਹੇ ਨੇ ਤੇ ਕੋਈ ਈਦਾ ਦੀ ਕੋਈ ਮੁਸ਼ਕਲ ਨਹੀਂ ਆਈ ਜਦੋਂ ਦਾ ਟੈਂਡਰ ਇਹਦੇ ਹੱਥ ਆਇਆ ਏ ਇਹਾਨੂੰ ਬਹੁਤ ਤੰਗ ਕਰਦਾ ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ ਡਰਾਈਵਰਾਂ ਨੂੰ ਕੁੱਟਮਾਰ ਕਰਦਾ ਏ ਹੁਣ ਸਾਡੇ ਪਿਓ ਸਮਾਨ ਸਾਡੇ ਡਰਾਈਵਰ ਭਾਈਚਾਰਾ ਚ ਹੈਗੇ ਨੇ ਉਹਨਾਂ ਦੇ ਕੱਲ ਪਰਸੋਂ ਨੇ ਹੱਥ ਬਟਨ ਤੋੜੇ ਕਮੀਜ਼ ਪਾੜੀ ਹੈ ਮਾਰਨ ਦੀ ਧਮਕੀ ਦਿੱਤੀ ਹੈ ਜੀ 10 ਦੀਆਂ ਵਹਾਵਾਂ ਵੀ ਕਰਦਾ ਦੁਕਾਨਾਂ ਦੇ ਆਗੇ ਖਲੋਤੀ ਗੱਡੀਆਂ ਦੀ ਸਾਡੇ ਕੋਲ 10 ਟੈਰੀ ਗੱਡੀ ਹੈ ਜੀ ਪਰਚੀ ਉਹਦਾਂ ਕਾਨੂੰਨੀ ਤੌਰ ਤੇ ਤੇ ਪਰਚੀ 80 ਰੁਪਏ ਏ ਧੱਕੇ ਨਾਲ ਕੋ 200 ਲੈਂਦਾ ਆਹੀਂ ਬੜੀ ਵਾਰੀ ਕੰਪਲੀਟ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਠੇਕੇਦਾਰ ਦੀ ਵਾਈਫ ਆ ਜੀ ਇਹਨੇ ਪਿਛਲੀ ਵਾਰੀ ਜੋ ਫਾਇਲ ਕੀਤਾ ਜਮਾਨਤੀ ਆਇਆ ਹੋਇਆ ਏ ਉਹਦੇ ਕਰਕੇ ਠੇਕੇਦਾਰ ਨੂੰ ਮਿਲਣਾ ਨਹੀਂ ਇਹਨੇ ਆਪਣੀ ਵਾਈਫ ਦੇ ਨਾਂ ਤੇ ਲਿਆ ਤੇ ਧੱਕਾ ਨਾਲ ਗੁੰਡੇ ਕਰਦੀ ਪਰਚੀ ਵਾਦ ਲੈਂਦਾ ਜੀ ਮੇਰੀ ਮੈਸੇਜ ਠੇਕੇਦਾਰ ਆ ਉਹਨਾਂ ਦੇ ਨਾਂ ਤੇ ਟੈਂਡਰ ਆ ਮੈਂ ਟੈਂਡਰ ਕਿਲਾ ਰਿਹਾ ਮੈਂ ਸਰ ਇੱਕ ਪਰਚੀ ਲੈਣਾ ਚਾਹੇ ਗੱਡੀ 4 ਦਿਨ ਖਾਲੀ ਹੋਏ ਚਾਹੇ 4 ਦਿਨ ਦੇ ਬਾਅਦ ਖਾਲੀ ਹੋਏ ਚਾਹੇ 2 ਦਿਨ ਬਾਅਦ ਹੋ ਜੇ ਮੈਂ ਇੱਕ ਪਰਚੀ ਲੈਣਾ ਡੈਲੀ ਪਰਚੀ ਨਹੀਂ ਕੱਟਦਾ ਮੇਰੀ ਜੋ ਪਰਚੀ ਹੈ ਜੂਜਰ ਚਾਰਜਰ ਦਾ ਨਾਂ ਤੇ ਮੇਰਾ ਟੈਂਡਰ ਆ ਖਾਲੀ ਗੱਡੀ ਅੰਦਰ ਆਉਂਦੀ ਆ ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਆ 40-50 ਗੱਡੀਆਂ ਅੰਦਰ ਖਾਲੀ ਖੜੀਆਂ ਜਿਨ੍ਹਾਂ ਕੋਈ ਘਰ ਪਾਰਕਿੰਗ ਨਹੀਂ ਆ ਉਹ ਹੁਣ ਗੁੰਡਾਗਰਦੀ ਦਿਖਾ ਰਿਹਾ ਇੱਥੇ ਗੁੰਡਾਗਰਦੀ ਦਿਖਾ ਰਹੇ ਆ ਉਹਨਾਂ ਨੂੰ ਪਹਿਲੀਆਂ ਗੰਦੀਆਂ ਆਤਾ ਪਈਆਂ ਨੇ ਗੱਡੀਆਂ ਲਾਉਣ ਦੀਆਂ ਉਹ ਸਾੜਤੀ ਆ ਤਿੰਨ ਚਾਰ ਜਿਹੜੇ ਆਪਣੇ ਫੜ ਜੋ ਜ਼ਿੰਮੇਵਾਰ ਦਾ ਵਾ ਇਹਨਾਂ ਦੀਆਂ ਦੁਕਾਨਾਂ ਨੇ ਇਹ ਦੁਕਾਨ ਦੀ ਰਜਿਸਟਰੀ ਆ ਫੜ ਕੇ ਦਾ ਨਹੀਂ ਆ ਫੜ ਮਾਰਕੀਟ ਕਮੇਟੀ ਦਿੰਦੀ ਆ ਜਿੰਸਾਂ 'ਤੇ ਜ਼ਿੰਮੇਦਾਰ ਨੂੰ ਕਿ ਤੁਸੀਂ ਆਪਣੀ ਜਿੰਸ ਲਿਆ ਕੇ ਇੱਥੇ ਵੇਚ ਸਕਦੇ ਜੀ ਮਾਰਕੀਟ ਕਮੇਟੀ ਇਹਨਾਂ ਨੂੰ ਦੇ ਦਿੰਦੀ ਆ ਦੁਕਾਨਦਾਰਾਂ ਨੂੰ ਕਿ ਇਹ ਪਾਟਾ ਢਾਡਾ ਇਹ ਪਾਟਾ ਢਾਡਾ ਜੋ ਵੀ ਤੁਹਾਡੇ ਇਹ ਜ਼ਿੰਮੇਦਾਰ ਆ ਉਹਨਾਂ ਦੀ ਜਿੰਸ ਤੁਸੀਂ ਇੱਥੇ ਲਵਾਉਣੀ ਆ ਬਾਕੀ ਜੋ ਇਹ ਮੰ ਇਹ ਗੱਡੀਆਂ ਦੇ ਡਰਾਈਵਰ ਆ ਜੋ ਮਾਲਕ ਆ ਇਹਨਾਂ ਨੂੰ ਪ੍ਰਾਣੀਆਂ ਆਤਾਂ ਪਈਆਂ ਨੇ ਕਿ ਗੱਡੀਆਂ ਲਾ ਜਾਂਦੇ ਆ ਮੰਡੀ ਦੇ ਅੰਦਰ ਤੇ ਘਰਾਂ ਨੂੰ ਚਲ ਜਾਂਦੇ ਆ ਕਿਹ ਕੋ ਘਰ ਪਾਰਕਿੰਗ ਨਹੀਂ ਆ ਹੁਣ ਜੁੱਜ ਚਾਰਜਰ ਦੇ ਨਾਂ ਤੇ ਮੇਰਾ ਟੈਂਡਰ ਹੈ ਮੈਂ ਇਹਨਾਂ ਕੋ ਪੱਤੀ ਮੰਗਦਾ ਕਿ ਜੋ ਵੀ 80 ਰੁਪਏ 100 ਰੁਪਏ ਡੇਲੀ ਦੀ ਮੈਨੂੰ ਪੱਤੀ ਦੋ ਯਾਨੀ ਕਿ 80 ਰੁਪਏ 10 ਟੈਰੀ ਦੀ ਪੱਤੀ ਆ ਤੇ 2400 ਰੁਪਏ ਮਹੀਨੇ ਦਾ ਬਣਦਾ 9 ਮਹੀਨੇ ਗੱਡੀਆਂ ਖਾਲੀ ਲਾਉਂਦੇ ਆ ਤਕਰੀਬਨ 22000 ਰੁਪਏ ਬਣਦਾ ਜੀ ਹਾਂਜੀ ਉਹਦੇ ਤੋਂ ਹੁਣ ਇਹ ਖਫਾ ਹੋ ਕੇ ਮੇਰੇ ਤੇ આરોਪ ਲਾ ਰਹੇ ਆ ਹਾਂਜੀ ਜੋ ਕਿ ਮੈਂ ਸਹੀ ਕੰਮ ਕਰ ਰਿਹਾ ਆ ਇਹ ਮੈਨੂੰ ਕਰਨ ਨਹੀਂ ਦੇਣਦੇ ਕੋਸ ਵਿੱਚੋਂ ਆਰਤੀ ਨੇ ਤੇ ਕੋਹ ਵਿੱਚੋਂ ਡਰਾਈਵਰ ਨੇ ਜਿਹੜੇ ਮੈਨੂੰ ਧਮਕੀਆਂ ਵੀ ਦਿੰਦੇ ਆ ਕਿ ਤੂੰ ਸਾਡੀ ਪਰਚੀ ਕੱਟੇਗਾ ਤੇ ਤੇਰੇ ਨਾਲ ਉਹ ਕਰਨਾਂਗੇ ਜੀ ਕਰਨਾ ਸਰ ਮੈਂ 80 ਲੱਖ ਰੁਪਇਆ ਪੰਜਾਬ ਗਵਰਨਮੈਂਟ ਨੂੰ ਦਿੱਤਾ ਤੇ ਮੈਂ ਇਨ੍ਹਾਂ ਗੱਡੀਆਂ ਦੀ ਪਰਚੀ ਕੱਟ ਕੇ ਹੀ ਗਵਰਨਮੈਂਟ ਨੂੰ ਪੈਸੇ ਦੇਣੇ ਆ ਮੈਂ ਆਪਣੇ ਘਰੋਂ ਤੇ ਪੈਸੇ ਨਹੀਂ ਦੇਣੀ ਤੇ ਜੋ ਵੀ ਆ ਡੀਐਨਟੀ ਆ ਮੈਂ ਤੁਹਾਨੂੰ ਦੇ ਦਿੰਨਾ ਡੀਐਨਟੀ ਆ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਜੇ ਮੰਨ ਲਓ ਇਹਦੇ ਅੰਦਰ ਮੰਡੀ ਦੇ ਅੰਦਰ ਕੋਈ ਮੇਲਾ ਲੱਗਦਾ ਜਾਂ ਕੋਈ ਜਿੰਸ ਵੀ ਲੱਗਦੀ ਆ ਗਵਰਨਮੈਂਟ ਦੀ ਤੇ ਉਹਦਾ ਜੋ ਵੀ ਚਾਰਜ ਲੈਣ ਦਾ ਹੱਕदार ਠੇਕੇਦਾਰ ਹੈਗਾ ਉਹਦੇ ਵਿੱਚ ਲਿਖਤੀ ਰਿਟਨ ਆ ਤੇ ਜੋ ਇਹ ਮੇਰੇ ਤੇ આરોਪ ਲਾ ਰਿਆ ਬੇਮੁਨਾਦਿਆ ਇਹ ਵੱਲੋਂ ਕੰਪਲੀਟ ਐਸਡੀਐਮ ਸਾਹਿਬ ਨੂੰ ਦਿੱਤੀ ਆ ਬਾਈ ਡਾਕਸ ਤੇ ਸੈਕਟਰੀ ਸਾਹਿਬ ਨੂੰ ਦਿੱਤੀ ਆ ਡੀਐਮੋ ਗਰਦਾਸਪੁਰ ਨੂੰ ਦਿੱਤੀ ਆ ਕਿ ਇਹ ਮੈਨੂੰ ਪੈਸਾ ਨਹੀਂ ਦੇ ਰਿਹਾ ਮੈਂ ਪੈਸਾ ਆਪਣੇ ਘਰੋਂ ਲਿਆ ਕੇ ਨਹੀਂ ਦੇਣਾ ਇਹ ਜੇ ਮੰਨ ਲਓ 80 ਰੁਪਏ ਦੀ ਦਾ ਚੱਕੀ ਦੀ ਪਰਚੀ ਆ ਤੇ ਮੰਡੀ ਦੇ ਅੰਦਰ ਠੀਕ ਹੋਣਾ ਚਾਹੀਦਾ ਕੰਡਾ ਇਹ ਜਿੰਨੀ ਵਾਰਾਂ ਵੀ ਅੰਦਰੋਂ ਬਾਹਰ ਜਾਏਗੀ ਗੱਡੀ ਮੈਂ ਉਹ ਪਰਚੀ ਲੈਣ ਦਾ ਹੱਕਦਾਰ ਆ ਜਦੋਂ ਗੱਡੀ ਮੰਡੀ ਦੇ ਗੇਟ ਤੋਂ ਬਾਹਰ ਚਲ ਜਾਂਦੀ ਆ ਤੇ ਦੁਬਾਰਾ ਅੰਦਰ ਆਉਂਦੀ ਆ ਮੈਂ ਐਂਟਰੀ ਫੀਸ ਲੈਣ ਦਾ ਹੱਕਦਾਰ ਆ